ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ?
ਬੇਬੇ, ਬੇਬੇ, ਆ ਦਰਵਾਜ਼ਾ ਖੋਲ।
ਉਮੀਦ ਕਰਦੇ ਹਾਂ ਵੀ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਤੇ ਅੱਜ ਆਪਾਂ ਤੁਹਾਡੇ ਲਈ ਬਹੁਤ ਟਾਈਮ ਬਾਅਦ ਵਲੌਗ ਸ਼ੂਟ ਕਰ ਰਹੇ ਹਾਂ, ਕਿਉਂਕਿ ਕਾਫੀ ਦਿਨ ਹੋ ਗਏ ਮੇਰੇ ਤੋਂ ਨਾ ਤਾਂ ਵਲੌਗ ਸ਼ੂਟ ਹੋਇਆ, ਮੇਰੀ ਸਿਹਤ ਵੀ ਠੀਕ ਨਹੀਂ ਸੀ ਤੇ ਮੇਰਾ
ਦੋਸਤੋ, ਮੇਰਾ ਵੀ thank you ਕਰਿਓ, ਮੈਂ ਲੜ ਕੇ ਕਿਹਾ ਵੀ ਬਣਾ ਭਾਈ ਅੱਜ।
ਹਾਂ ਤੇ ਮੇਰਾ ਮੂਡ ਵੀ ਨਹੀਂ ਸੀਗਾ, ਪਤਾ ਨਹੀਂ ਕਿਉਂ ਵਲੌਗ ਮੇਰੇ ਤੋਂ ਬਣਦਾ ਹੀ ਨਹੀਂ ਪਿਆ ਸੀ, ਸ਼ਾਇਦ ਕਿਸੇ ਦੀ ਨਜ਼ਰ ਲੱਗ ਜਾਂਦੀ ਹੈ ਮੈਨੂੰ ਬਹੁਤ ਛੇਤੀ। ਤੇ ਅੱਜ ਆਪਣਾ ਸ਼ੂਟ ਆ ਗੁਰੂ ਨਾਲ, ਹਨਾ? ਤੇ ਸਾਡੇ ਕੋਲੇ ਮੇਨ ਗੇਟ ਦੀ ਚਾਬੀ ਨਹੀਂ ਹੈਗੀ, ਇਹਨਾਂ ਕੋਲੇ, ਸ਼ਖਸੀਅਤਾਂ ਕੋਲੇ, ਮਹਾਨ ਸ਼ਖਸੀਅਤਾਂ ਕੋਲੇ ਚਾਬੀ ਹੈ, ਭੁੱਲਿਆ ਹੈ ਲੋਕੇਸ਼ਨ ਦੀ। ਤੇ ਲੋਕਾਂ ਅਸੀਂ ਲੋਕਾਂ ਦੇ ਕੋਠੇ ਟੱਪ ਟੱਪ ਕੇ ਆਏ ਆ।
ਓਏ ਆਕਾਸ਼, ਓਏ ਇੱਧਰ ਮੰਜਾ ਲਿਆ ਇੱਕ ਯਾਰ।
ਹੁਣ
ਹੈਗਾ ਮੰਜਾ?
ਆ ਵਿਚਾਰੇ ਇਧਰੋਂ ਕੰਧਾ ਕੁੰਦਾ ਟੱਪ ਕੇ ਆਏ ਨੇ ਚੋਰਾਂ ਵਾਂਗੂ।
ਮੰਜਾ
ਆਪਦੀ ਹੋਈ ਲੋਕੇਸ਼ਨ ਹੋਵੇ ਤੇ ਆਪਦੀ ਲੋਕੇਸ਼ਨ ਤੇ ਸਾਨੂੰ ਕੰਧਾ ਟੱਪ ਕੇ ਆਉਣਾ ਪਵੇ।
ਉਹ ਆ ਸਾਹਮਣੇ ਘਰ ਵਾਲੇ ਤੋਂ ਮੰਜਾ ਲਿਆ।
ਡਾਂਗਾ ਖਾਣ ਵਾਲੇ ਕੰਮ ਹੀ ਆ ਸਾਡੇ, ਚੋਰਾਂ ਵਾਂਗੂ ਅਸੀਂ ਆਉਂਦੇ ਆ ਲੁਕ ਲੁਕ ਕੇ।
ਉਹ ਮੰਜਾ ਸਾਹਮਣੇ ਘਰ ਵਾਲਾ ਸੀਮਿੰਟ ਵਾਲਾ ਘਰ ਨਹੀਂ ਹੈਗਾ ਉਹ ਸਾਹਮਣੇ
ਤੇ ਆਪਾਂ ਮਿਲਾਉਂਦੇ ਆ ਤੁਹਾਨੂੰ ਕਿਹੜੇ ਕਿਹੜੇ ਆਰਟਿਸਟ ਆਏ ਹੋਏ ਨੇ ਇੱਥੇ ਅੱਜ।
ਜਿਹਦੇ ਆਪਾਂ ਮੰਨ ਲਿਆ ਜੇ ਅਸੀਂ ਹਾਰ ਗਏ, ਉਦੋਂ ਪਹਿਲਾਂ ਨਹੀਂ।
ਲੈ ਇੱਧਰ ਬੈਠੇ ਆ ਦਰਸ਼ਨ ਉੱਭਿਆਂ ਵਾਲੀ ਪ੍ਰੀਤ ਬੇਬੇ।
ਸਾਹ ਚੜ ਗਿਆ ਬਈ। ਬਾਈ,
ਓਏ ਹੈਗਾ ਮੰਜਾ।
ਬਾਈ ਮਨਪ੍ਰੀਤ, ਮਨਪ੍ਰੀਤ ਬਾਈ, ਸ਼ੁਕਰ ਹੈ ਇਹ ਪੱਖਾ ਚੱਲਦਾ ਹੈ ਨਾ।
ਇੱਕ ਤਾਂ ਇਹ ਮੌਸਮ ਗੰਦਾ ਹੈ,
ਮੈਂ ਤਾਂ ਆਂਦਾਰੀ ਆ ਗਈ, ਪੱਖਾ ਦੇਖ ਕੇ, ਪੱਖਾ ਚੱਲੀ ਜਾਂਦਾ ਹੈ।
ਇੱਕ ਤਾਂ ਇਹ ਮੌਸਮ ਗੰਦਾ ਤੇ ਉੱਪਰੋਂ ਧੁੱਪ ਬਾਹਲੀ ਬੇਕਾਰ ਹੁੰਦੀ ਆ, ਤੇ ਇੱਕ ਸੁਸਤੀ ਚੜ ਜਾਂਦੀ ਹੈ ਸਾਨੂੰ ਸਾਰਿਆਂ ਨੂੰ।
ਹਾਂ ਬਈ
ਇਹ ਅੰਦਰ
ਪਰ ਅੱਜ ਬਈ ਕਿਸੇ ਨੂੰ ਸੁਸਤੀ ਨਹੀਂ ਚੜਦੀ, ਇੱਥੇ ਇੱਕ ਹੀ ਪੱਖਾ ਚੱਲੂਗਾ, ਇੱਥੇ ਹੀ ਸੀਨ ਹੋਣਗੇ, ਅੱਜ ਕੋਈ ਸੌ ਨਹੀਂ ਸਕਦਾ।
ਮਨਪ੍ਰੀਤ ਆਪਦੇ ਬਲੌਗ ਤੇ ਲੱਗੀ ਹੋਈ ਹੈ।
ਨਾ ਅੰਦਰਲਾ
ਓਏ ਕੰਧਾ ਟੱਪ ਕੇ ਕਿਵੇਂ ਲੱਗਿਆ ਵੀ, ਕਿਵੇਂ ਐਕਸਪੀਰੀਅੰਸ ਰਿਹਾ ਦੱਸੋ।
ਬਈ ਮੈਂ ਤਾਂ ਤੁਸੀਂ ਤਾਂ ਤਿੰਨ ਚਾਰ ਵਾਰੀ ਟੱਪਿਆ ਪਹਿਲਾਂ ਇੱਥੇ, ਸਲਾਹ ਦੇਤੀ ਵੀ ਐਂ ਕਰ ਲਾ।
ਮੈਂ ਤਾਂ ਬਾਈ ਮੇਰਾ ਤਾਂ ਦਮ ਨਿਕਲ ਗਿਆ ਯਾਰ, ਸੌਂ ਲੱਗੇ, ਪਤਾ ਨਹੀਂ ਮੇਰਾ ਮੋਟਾਪਾ ਥੋੜਾ ਜਿਹਾ ਵੱਧ ਗਿਆ।
ਬਈ ਇਹੀ ਚੱਕਰ ਹੈ, ਪਤਾ ਕੀ ਹੈ, ਫਿੱਟ ਸਰੀਰ ਰੱਖਿਆ ਕਰੋ, ਸਾਨੂੰ ਦਮ ਚੜਾ ਕੇ ਦਿਖਾਓ, ਖਾਇਆ ਪੀਆ ਕਰੋ ਪਤੰਦਰੋ, ਖਾ ਖਾ ਕੇ ਢਿੱਡ ਫਲਾਈ ਫਿਰਦੇ ਹੋ।
ਦਰਸ਼ਨ ਨੂੰ ਨਹੀਂ ਦਮ ਚੜਦਾ ਬਾਈ। ਅੱਜ ਤਾਂ ਅਸੀਂ ਆਂਟੀਆਂ ਵੀ ਕੰਧਾ ਟੱਪਾ ਦੇ।
ਨਾ ਆਪਾਂ ਤਾਂ ਕੋਈ ਨੀ ਦਮ ਚੜਿਆ,
ਉਹ ਤੇ ਬਨੇਰੇ ਵਾਲੀ ਕੰਧ ਤਾਂ ਟੱਪੀ ਹੋਏ ਆਂਟੀ।
ਮੇਰਾ ਦਮ ਨੀ ਚੜਦਾ ਭਾਈ।
ਚਲੋ ਹੁਣ ਭਾਈ ਸਾਡਾ ਆ ਰਿਹਾ ਮੰਜਾ, ਦੇਖਦੇ ਆ ਫਿਰ ਅੰਦਰ ਵੀ ਚੱਲਣਾ ਤਕਲੀਫ ਹੋਣੀ ਹੈ ਨਾ।
ਮੰਜਾ ਪਿਆ ਬੇਬੇ ਉਹ ਸਾਹਮਣੇ।
ਇੰਨੇ ਬੇਫਿਕਰੇ ਬੰਦੇ ਨੇ ਵੀ ਸ਼ੂਟ ਆਪਦਾ ਹੋਵੇ ਤੇ ਸਾਰੀਆਂ ਚੀਜ਼ਾਂ ਸਾਡੇ ਕੋਲੇ ਪੂਰੀਆਂ ਨਾ ਹੋਣ। ਕੋਠੇ ਟੱਪ ਕੇ ਤਾਂ ਚਲੋ ਆਪਾਂ ਇਸ ਘਰ ਚ ਆ ਗਏ, ਪਰ ਫਿਰ
ਹੋਰ ਗੱਲ ਦੱਸਾਂ ਤੁਹਾਨੂੰ, ਮਨਪ੍ਰੀਤ ਨੂੰ ਨਾ ਵੀ ਮਨਪ੍ਰੀਤ ਨਾ ਪਰਸੋਂ ਪਿੰਡੋਂ ਆਈ ਦੀ, ਸਿਹਤ ਠੀਕ ਨਹੀਂ ਹੈਗੀ, ਹੁਣ ਇਹ ਨਾ ਵਿੱਚ ਵਿੱਚ ਫਿਰ ਨੀਂਦ ਕੁੱਟ ਲੈਂਦੀ ਹੁੰਦੀ ਹੈ ਨਾ। ਅੱਜ ਦਾ ਨੀਂਦ ਵਾਲਾ ਕੰਮ ਬਣਨਾ ਨਹੀਂ ਨਾ, ਇੱਥੇ ਮੰਜਾ ਨਾ ਕੋਈ ਪੱਖਾ ਨਾ ਕੋਈ ਲੈਣਾ ਕੋਈ ਨਾ ਦੇਣਾ, ਐਵੇਂ ਹੈ ਨਾ ਬਈ।
ਮੈਂ ਤਾਂ ਸੋਫੇ ਤੇ ਵੀ ਸੌਂ ਜੂ।
ਐ ਸੀਨ ਕਿੱਥੇ ਕਰਾਂਗੇ
ਉਹ ਲਾਈਟ ਵੀ ਚੱਲ ਪਿਆ ਉਰੇ। ਉਹ ਮੰਜਾ ਨਹੀਂ ਮਿਲਿਆ ਦਰਸ਼ਨ ਯਾਰ।
ਫਿਰ? ਕੀ ਹੈ, ਅੱਜ ਬਿਨਾ ਮੰਜੇ ਤੋਂ ਖੜੇ ਖੜੇ ਸੀਨ ਕਰਾਂਗੇ।
ਇੱਕ ਮੰਜਾ ਲੈਣ ਗਿਆ ਨਕੰਮੇ ਨੂੰ ਮੰਜਾ ਵੀ ਨਹੀਂ ਮਿਲਿਆ ਹੈਗਾ।
ਓਏ ਆਕਾਸ਼ ਭੇਜਿਆ ਜੀ, ਮੈਂ ਤਾਂ ਅੰਦਰ ਹੀ ਸੀ।
ਬਈ ਦੇਖਿਓ, ਅਸੀਂ ਜਿੰਨੇ ਜਣੇ ਨਾ, ਸਭ ਤੋਂ ਲੋਕਲ ਸ਼ਹਿਰ ਹੈ ਜਿਹੜਾ ਹੁੰਦਾ ਹੈ, ਉਹ ਇਹਦਾ ਹੈਗਾ ਗੁਰੂ ਦਾ। ਇਹਨੂੰ ਇੱਕ ਮੰਜਾ ਨਹੀਂ ਮਿਲਿਆ, ਹੁਣ ਦੱਸਿਓ ਨਾ ਕੀ ਕੀ।
ਲੋਕਲ ਮੈਂ ਕਿਹੜਾ ਇੱਥੇ ਰਹਿਣਾ ਯਾਰ, ਮੇਰੇ ਤੋਂ ਜ਼ਿਆਦਾ ਤਾਂ ਤੂੰ ਰਹਿਣਾ ਇੱਥੇ ਦਾ।
ਬੇਬੇ, ਮੰਜਾ ਮੰਗ ਕੇ ਨਹੀਂ ਕਿਸੇ ਗਵਾਂਢੀ ਚ। ਚੱਲ ਮੰਜਾ
ਐ
ਫਿਰ ਕਲੋਲ ਹੋ
ਮੰਗ ਲਾਂਗੇ ਤੇ ਪਾਵਾਂਗੇ
ਕਰਦੇ ਆ,
ਕਹਿੰਦਾ ਮੰਜਾ ਵੀ ਨਹੀਂ ਮਿਲ ਰਿਹਾ ਅੱਜ ਯਾਰ।
ਕਿਵੇਂ?
ਐ ਕਰਦੇ ਆ, ਜਾਂ ਆਪਾਂ ਆਡੀਅੰਸ ਨੂੰ ਕਹਿ ਦਿੰਨੇ ਆ ਆਪਣੀ ਵਲੌਗ ਵਾਲੇ ਨੂੰ ਵੀ ਬਈ ਜਿਹੜੇ ਜਿਹੜੇ ਵੀ ਤੁਸੀਂ ਸਾਨੂੰ ਮਿਲਣਾ ਚਾਹੁੰਦੇ ਹੋ ਲਹਿਰੇ ਅੱਗੇ ਆ ਜਾਓ, ਪਰ ਵਲੌਗ ਤਾਂ ਕੱਲ੍ਹ ਨੂੰ ਪਾਉਣਾ, ਉਹ ਅਗਲੇ ਕੱਲ੍ਹ ਨੂੰ ਆ ਜਾਣਾ।
ਹੈ
ਦੱਸਿਆ ਤੂੰ ਕਰ ਖੇਚਲ ਕਿਸੇ ਦੀ ਜਾਨ ਬਚਾਣਾ ਹੀ ਕਿਸੇ ਨਾਲ।
ਚਲੋ ਠੀਕ ਆ ਜੀ, ਆਪਾਂ ਫਿਰ ਮਿਲਦੇ ਆ।
ਦੇ ਦੇਣਗੇ ਨਾਲ ਦੇ ਘਰ ਵਾਲੇ।
ਮੈਂ ਭੇਜਿਆ ਦੀ ਆਕਾਸ਼, ਉਹ ਤਾਂ ਕਹਿੰਦਾ ਮੈਨੂੰ ਮੈਨੂੰ ਬਲੌਗਰ ਹੈ।
ਲਓ ਜੀ, ਇੱਧਰ ਆਂਟੀ ਕਹਿਣ ਲੱਗ ਰਹੀ ਹੈ ਵੀ ਦਰਸ਼ਨ ਮੋਟਾ ਹੋ ਗਿਆ।
ਨਾ ਸੱਚੀ ਗੱਲ ਹੈ, ਫਰਕ ਪੈ ਗਿਆ।
ਬਈ ਮੈਂ ਹੌਸਲਾ ਹੋ ਗਿਆ ਮੈਨੂੰ ਸੱਚੀ।
ਜ਼ਿਆਦੇ ਮੋਟਾ ਹੋ ਗਿਆ ਦਰਸ਼ਨ ਤੋਂ ਉੱਠਿਆ
ਨਹੀਂ, ਉਹ
ਆਪ ਪਤਾ ਕੀ ਜਾਂਦੀ ਆ?
ਬੈਠਿਆ ਨਹੀਂ ਜਾਂਦਾ। ਮੇਰੇ ਵਾਲੇ
ਇੱਕ ਮਿੰਟ ਮਨਪ੍ਰੀਤ,
ਜਿਹੜਾ ਮੇਰੀ ਗੱਲ ਸੁਣ, ਜਿਹੜਾ
ਕੱਪੜੇ ਤੇ ਨਹੀਂ ਆਉਂਦੇ ਹੋਣੇ।
ਮਨਪ੍ਰੀਤ, ਦੂਜੀ ਆਂਟੀ ਨੇ ਤਾਂ ਕਹਿੰਦਾ ਮੋਟਾ ਹੋ ਗਿਆ, ਆ ਕੀ ਕਹਿੰਦੀ ਆ ਸਰਹੰਦ ਵਾਲੀ?
ਬੰਦਾ ਟਾਈਮ ਤੋਂ ਬਾਅਦ ਦੇਖੇ ਉਹਨੂੰ ਪਤਾ ਲੱਗਦਾ ਹੁੰਦਾ, ਸੱਚੀ ਫਰਕ ਪੈ ਗਿਆ।
ਕੀ ਕਹਿੰਦੀ ਹੈ?
ਆਂਟੀ, ਤੁਸੀਂ ਫਲੱਸ਼ ਮਾਰ ਕੇ ਉੱਥੇ ਬਹਿ ਜਾਓ, ਉੱਧਰ ਪਾਣੀ ਪੀ ਲਿਆ।
ਤੂੰ ਕੀ ਕਿਹਾ ਸੀ ਆਂਟੀ? ਇਹ ਕਹਿੰਦੀ ਸੋਹਣਾ ਹੋ ਗਿਆ। ਇਹਨਾਂ ਨੂੰ ਅੱਜ ਮੈਂ ਸੋਹਣਾ ਕਿਸੇ ਨੂੰ ਮੋਟਾ ਲੱਗੀ ਜਾਣਾ, ਕਿਸੇ ਨੂੰ ਸੋਹਣਾ ਲੱਗੀ ਜਾਣਾ, ਗੱਲ ਕੀ ਹੈ?
ਸਾਰੇ ਬਹਿ ਜਾਓ।
ਮੇਰੇ ਨੂੰ ਪੰਪ ਦੇ ਦੂੰ, ਮੈਂ ਹੀ ਲੰਮੇਗਾ।
ਆਕਾਸ਼, ਪਾਣੀ ਪਾ ਦੇ ਸਾਰੇ।
ਨਾ ਨਾ, ਪੰਪ ਦਾ ਕਾਹਨੂੰ ਦਿੱਤੇ ਨੇ।
ਇਹ ਗੱਲ ਸਾਰੀ ਤੇਰੀ ਫਰੋਜੀ ਪੱਗ ਤੇ ਖੜੀ ਹੈ,
ਅੱਛਾ ਬੇਬੇ,
ਹਾਂ, ਜਿਹੜਾ ਤੂੰ ਅੱਜ ਕੀ ਬਣਿਆ ਹੋਇਆ
ਆਹਾ, ਗੱਲ ਤਾਂ ਇਹ ਹੈ ਭਰਾ, ਇਹ ਤੋਤੀਆ ਰੰਗ ਦੀ ਪੱਗ ਦੇ ਪਵਾੜੇ ਹੈ।
ਬਸ ਕੋਈ ਨਹੀਂ ਹੈਗੀ।
ਫਰੋਜੀ ਰੰਗ।
ਵੈਸੇ ਮੈਂ ਹੈ ਹੀ ਸੋਹਣਾ ਬਈ, ਮਾਨ ਨਹੀਂ ਕੀਤਾ।
ਕਿੰਨੇ ਚਾਰ
ਨਾ, ਅੱਜ ਬਣਿਆ ਕੀ ਆ ਦਰਸ਼ਨ ਵੀਡੀਓ 'ਚ? ਮੇਰਾ ਮੁੰਡਾ ਕਿਹੜਾ ਅਫਸਰ ਬਣ ਗਿਆ ਅੱਜ ਤੂੰ ਜਿਹੜਾ?
ਮੈਂ ਕੀ ਬਣਨਾ ਭਾਈ, ਮੈਂ ਇੱਕੋ ਰੋਲ ਕਰਦਾ ਹੁੰਦਾ।
ਪੰਜ ਕੁ ਵਾਲੀ ਵੜ।
ਮੈਂ ਉਹ ਹਾਂ, ਕੀ ਕਹਿੰਦੇ ਨੇ ਉਹ ਬਾਈ, ਨਹਿਰੀ ਮਹਿਕਮੇ ਵਾਲੇ ਕਿਹੜੇ ਹੁੰਦੇ ਨੇ?
ਨਾ ਉਹ ਆਪਾਂ ਨੂੰ ਆਏ ਪਤਾ ਨਹੀਂ ਸੀਗਾ ਵੀ ਕੀ ਅਫਸਰ ਹੈਗਾ ਮੇਰਾ ਮੁੰਡਾ, ਲੈ ਮੈਨੂੰ ਨਹੀਂ ਪਤਾ ਵੀ ਕੀ ਨੌਕਰੀ ਆ।
ਹੈਲੋ, ਸੱਤ।
ਬੇਬੇ, ਨਹਿਰੀ ਮਹਿਕਮੇ 'ਚ ਮੈਂ ਉਹ ਹਾਂ, ਉਹ
ਹਾਂ,
ਸੱਤਵਾਂ ਗਾਣਾ ਯਾਰ।
ਜਿਹੜੇ ਜਦੋਂ ਅਸੀਂ ਨਿੱਕੇ ਨਿੱਕੇ ਹੁੰਦੇ ਨਹਾਉਂਦੇ ਨੀ ਹੁੰਦੇ ਸੀ,
ਆਂਟੀ ਕਹਿੰਦੀ ਅਫਸਰ ਹੈਗਾ ਮੇਰਾ ਮੁੰਡਾ ਵੀਡੀਓ 'ਚ, ਮੈਨੂੰ ਐ ਨਹੀਂ ਪਤਾ ਲੱਗਿਆ ਕੀ ਆ।
ਹਾਂ, ਮੈਨੂੰ ਪਤਾ ਨਹੀਂ। ਹੁਣ ਵਿਚਾਰੀ
ਨਹਿਰ ਵਾਲਾ ਬੇਲਦਾਰ ਆ ਮੈਂ।
ਸਾਡੇ ਵਰਗੇ ਬੇਬਿਆਂ ਨੂੰ ਤਾਂ ਦੱਸ ਲੈ।
ਬੇਲਦਾਰ। ਜਿਹੜੇ ਸਾਨੂੰ ਨਿੱਕੇ ਨਿੱਕੇ ਜਵਾਕਾਂ ਨੂੰ ਰੋਕਦੇ ਨਹੀਂ ਸੀ ਹੁੰਦੇ, ਨਹਾਉਣ ਤੋਂ ਡਰਦੇ ਹੁੰਦੇ ਸੀ, ਉਹ ਆ ਮੈਂ।
ਅੱਛਾ, ਬੇਲਦਾਰ, ਮੇਟ ਕਹਿੰਦਾ ਸੀ, ਬੇਲਦਾਰ ਮੇਟ ਵੀ ਕਹਿੰਦੇ ਹੁੰਦੇ ਸੀ
ਸਾਰੇ
ਹਾਂ ਬੇਬੇ,
ਹਨਾ।
ਚਾਰ ਚਾਰ ਨੂੰ ਕੱਢ ਦੇ।
ਹਾਂ।
ਹੁਣ ਇਹ ਜਦੋਂ ਦੇਖੀ ਆਹ ਮੁੰਡਾ ਹੈ, ਇਹਨਾਂ ਦਾ ਇਹ- ਇਹਨਾਂ ਦਾ ਮੋਗਾ ਹੈ।
ਬਈ ਮੈਂ ਬਹੁਤ ਵਾਰੀ ਕਿਹਾ, ਤੁਸੀਂ ਦੱਸੋ ਵੀ ਆ ਆ ਐ ਲੱਗਦਾ ਨਾ ਵੀ ਨਾਗਨ ਰੂਪ ਧਾਰਨ ਕਰ ਰਹੀ ਹੈ।
ਪਾਣੀ ਪਾ ਕੇ ਲਿਆਓ।
ਐ ਐ ਐ
ਕੌਣ?
ਮੈਂ
ਇੱਕ ਵਾਰੀ ਆਵੇ ਆਵੇ ਟਿਕ ਟਿਕੀ ਲਾ ਕੇ ਦੇਖ ਲਵੇ, ਐ ਲੱਗਦਾ ਵੀ ਨਾਗਣ ਆ ਗਈ ਬਸ।
ਕੰਜ ਨਾ ਤਾਰ ਦੇ ਕਿਤੇ, ਚੱਲ ਨਾਗਣ ਵਾਲਾ ਦਾ ਕੰਮ ਠੀਕ ਹੈ।
ਇਹ ਬਿੱਲੋ ਆਂਟੋ ਆ, ਬਿੱਲੋ ਆਂਟੋ ਤਲੰਗਾ।
ਅੱਜ ਤਾਂ ਸਵੇਰ ਦੇ ਨੇ ਖਾ ਲਿਆ, ਬਸ ਕੁਛ ਨਹੀਂ ਕੰਮ ਕਰਿਆ ਹਨਾ। ਖਾ ਕੇ ਉੱਥੇ ਪਹਿਲਾਂ ਨੀਂਦ ਵੀ ਨਹੀਂ ਆਈ ਪਹਿਲੀ, ਮੈਂ ਤਾਂ ਇਹ ਸਾਰੇ ਗਏ
ਨੂਣ ਪਿਆ ਸੀਗਾ
ਓਏ ਅੜਿਆ ਪਿਆ ਉਹਨੂੰ, ਇੰਨੀਆਂ ਰੁਕਾਵਟਾਂ ਆਈਆਂ, ਹੁਣ ਸ਼ੂਟ ਚੱਕ ਤਾਂ ਚੱਕ ਕੇ
ਉਹੀ ਤਾਂ ਗੱਲ।
ਨਾ ਪਿਆ ਤੁਹਾਡਾ ਪਾਣੀ
ਪਰਾਂ ਮਾਰਦਾ ਵੀ ਚਲੋ ਬਈ ਗੱਲ ਖਤਮ।
ਹਮ।
ਪਾਣੀ ਮੁੱਲ ਹੀ ਹੈ ਇੱਕ ਹਿਸਾਬ ਦਾ।
ਕਿੱਡਾ ਬੜਾ ਸਬਰ ਹੈ।
ਬਈ ਜ਼ਿਆਦਾ ਨਾ ਪਾ ਦੀ
ਆਪਦਾ ਚ ਪਾ ਲਿਆ ਮੈਂ, ਬਾਕੀ ਤੁਸੀਂ ਆਪਦਾ ਹਿਸਾਬ ਨਾਲ ਪਾ ਲਿਓ।
ਨਾ ਦਰਸ਼ਨ ਕਰ ਉਰੇ ਨੂੰ।
ਲੈ ਪਾਣੀ ਆਪਦਾ ਆਪਦਾ।
ਲਓ ਜੀ, ਜਿਵੇਂ ਕਿ ਅੱਜ ਅਸੀਂ ਤੁਹਾਨੂੰ ਦੱਸਿਆ ਹੀ ਸੀ ਵੀ ਸਾਡੇ ਕੋਲੇ ਲੋਕੇਸ਼ਨ ਦੀ ਚਾਬੀ ਹੈ ਨਹੀਂ ਸੀ ਤੇ ਅਸੀਂ ਕੋਠੇ ਟੱਪ ਟੱਪ ਕੇ ਮਸਾ ਉਧਰ ਸੀਨ ਕਰਕੇ ਆਏ ਆ ਸੈਕਿੰਡ ਘਰ 'ਚ, ਹਨਾ ਬਾਈ?
ਭਰ ਦਾਂਗੇ। ਹਾਂ ਬਾਈ, ਬਹੁਤ ਜ਼ਿਆਦਾ ਪੂਰੀ ਮੁਸ਼ੱਕਲ ਦੇ ਨਾਲ ਅੱਜ ਦਾ ਸ਼ੂਟ ਕੰਪਲੀਟ ਕਰਿਆਗਾ।
ਹਾਂ, ਤੇ ਇੱਥੋਂ ਤੱਕ ਕਿ ਮੰਜੇ ਵੀ ਅੰਦਰ ਪਏ ਸੀ, ਅੰਦਰ ਲੋਕ ਲੱਗੇ ਹੋਏ ਸੀ ਤੇ ਮੰਜਾ ਵੀ ਅਸੀਂ ਇੱਧਰੋਂ ਚੱਕ ਕੇ ਲੈ ਕੇ ਗਏ ਤੇ ਤੁਹਾਨੂੰ ਦਿਖਾਉਂਦੇ ਆ ਗੁਰੂ ਦੀ ਝਲਕ ਮੜੀ ਜੀ।
ਕਹਿੰਦੇ ਚ ਟੈਲੈਂਟ ਤਾਂ ਬਹੁਤ ਹੈ, ਇਹ ਕਹਿੰਦੇ ਹੱਥ ਛੱਡ ਕੇ ਮੰਜਾ ਚੱਕ ਕੇ ਲਿਆਂਦਾ, ਦੇਖੋ।
ਆਹ ਹਾਲ ਹੋਇਆ ਅੱਜ ਸਾਡੇ ਨਾਲ। ਗੁਰੂ, ਕੈਸਾ ਫੀਲ ਹੋ ਰਹਾ ਹੈ ਆਪਕੋ?
ਮੈਨੂੰ ਬਾਈ ਬਹੁਤ ਸੌਖਾ ਫੀਲ ਹੋ ਰਿਹਾ ਹੈ। ਮੈਂ ਸੌ ਸੌ ਚ ਜਾ ਰਿਹਾਗਾ, ਇਹ ਧੁੱਪ ਚ ਜਾ ਰਹੇ ਨੇਗੇ, ਦੇਖੋ ਉਹਦੇ ਵਾਂਗੂ ਕਹਿੰਦਾ।
ਕੀ ਕਹਿੰਦਾ ਬਾਬਾ?
ਬਾਬੇ ਨੇ ਗੇਟ ਖੋਲਤਾ, ਕਹਿੰਦਾ ਮੁੰਡਾ ਤੰਗ ਨਾ ਹੋ, ਕਹਿੰਦਾ ਜਵਾਨੀ ਕਹਿੰਦਾ।
ਚਾਬੀ ਹੈਗੀ ਨੀ ਬਾਬੇ ਲਵੇ?
ਬਾਬਾ ਹੁਣ ਆਇਆ, ਉਹ ਕਹਿੰਦਾ ਚਿੱਟੇ ਗੇਟ ਵਾਲਿਆਂ ਕੋਲ ਹੈ, ਕਹਿੰਦਾ ਲੈ ਜਾ ਕਰੋ ਚਾਬੀ ਚ ਬੁੱਲ ਪਲਿੱਕ ਰਹਿ ਜਾਂਦੀ ਹੈ।
ਸਾਰੇ ਘਰ ਤੋਂ ਆ।
ਲੈ ਜਦੋਂ ਬਾਈ ਕਲੋਲ ਹੋ ਗਈ, ਮਨਪ੍ਰੀਤ ਕਰੀ ਇੱਧਰ ਕਲੋਲ ਇਹ ਹੋ ਗਈ ਬਾਈ, ਅਸੀਂ ਹੁਣ ਚਾਰ ਵੱਜ ਗਏ, ਖੱਪ ਖਪਾਈ ਹੋ ਕੇ ਆ ਰਹੇ ਆ।
ਹੋਰ
ਕੰਧਾ ਕੋਲ ਟੱਪ ਗਏ ਜਦੋਂ।
ਆਹ ਕਹਿੰਦਾ ਚਾਬੀ ਮਿਲ ਗਈ ਗੇਟ ਦੀ, ਦੇਖ ਲਓ। ਜਦੋਂ ਸੂਟ ਵਾਲਾ ਨਿਬੜ ਗਿਆ ਉਧਰੋਂ ਤੇ ਹੁਣ ਮੈਂ ਸਾਢੇ ਚਾਬੀ ਲੈਣੀ ਅਸੀਂ ਨੇ।
ਉਹ ਮੈਂ ਬਾਬੇ ਨੂੰ ਮੈਂ ਕਿਹਾ ਆਇਆ, ਮੈਂ ਕਿਹਾ ਮੰਜਾ ਕੱਢ ਲੈਣਾ ਤੇ ਮੰਜਾ ਤੂੰ ਚੱਕੀ ਫਿਰਦਾ।
ਪਤੰਦਰਾ
ਬਾਬੇ ਨੂੰ ਕਹਿੰਦਾ ਰਾਤ ਨੂੰ ਦੱਸਣਾ ਸਾਨੂੰ ਮਾੜੀ ਜਿਹੀ।
ਹੁਣ ਮੈਂ ਬਾਬਾ ਮੈਂ ਹੀ ਆ।
ਚੋਰ ਆ ਕਹਿੰਦੇ, ਫਸ ਕੇ ਰਹਿ, ਕਹਿੰਦੇ ਤੈਨੂੰ ਚੱਕ ਕੇ ਲਿਆਉ।
ਆਹੋ, ਅਸੀਂ ਤਾਂ ਖੂਨ ਖਪਾਈ ਹੋਣ ਲੱਗ ਰਹੇ ਤੇ ਉੱਥੇ ਵੀ ਕਦੇ ਕੰਧਾਂ ਟੱਪ, ਕਦੇ ਕਿੱਧਰ ਵੀ। ਇਹਨੂੰ ਕੀ ਹੋ ਗਿਆ ਓਏ?
ਉਹਨੇ ਠੋਕਤੀ ਸਕੂਟਰੀ ਮੈਨੂੰ ਲੱਗਦਾ।
ਹਾਂ,
ਲੈਣਾ ਚਾਹੀਦਾ, ਨੀਚੇ ਵੀ ਦੇਖੋ, ਜ਼ਿਆਦਾ ਉੱਪਰ ਨਹੀਂ ਉੱਡਣਾ ਚਾਹੀਦਾ।
ਬਈ ਮਨਪ੍ਰੀਤ, ਪਤਾ ਕੀ ਬਣਿਆ ਮੇਰੇ ਹਿਸਾਬ 'ਚ ਇਹਦੇ ਨਾਲ?
ਪਤਾ ਕੀ ਹੈ, ਮੇਰੀ ਜੁੱਤੀ ਨੂੰ ਮੇਰੀ ਜੁੱਤੀ ਨੂੰ ਨਜ਼ਰ ਲੱਗ
ਪਤਾ ਕੀ ਬਣੇਗਾ?
ਕੀ ਬਣ ਗਿਆ ਓਏ?
ਜਿਹੜਾ ਇਹ ਫਿਲਮ 'ਚ ਸਤਾਉਂਦੀ ਹੈ ਤੈਨੂੰ ਹਨਾ, ਜਿਹੜਾ ਧੱਕਾ ਕਰਦੀ ਹੈ, ਉਹ ਅੱਜ ਸਾਰਾ ਧੱਕਾ ਇਹਦੇ ਨਾਲ ਨਿਕਲ ਗਿਆ ਹੈ
ਜਿਵੇਂ ਮਨਪ੍ਰੀਤ ਬੜੀ
ਹੋਰ
ਟੀਨਾ।
ਬਈ ਸੱਚੀ ਚ ਤਾਂ ਨਹੀਂ ਕਰਦੀ ਧੱਕਾ ਨਾ ਬਈ।
ਸੱਚੀ ਚ।
ਪਹਿਲਾਂ ਬਈ ਆਹ ਕੁੜੀ ਮਨਪ੍ਰੀਤ ਗੱਚੋ ਗੱਚ ਹੋ ਕੇ ਹਟੀ ਹੈ ਗਾਰੇ 'ਚ। ਇਹਦਾ ਗਾਂ ਦਿਖਾਉਣਾ ਮੈਂ ਪਿਆ ਇਹ ਖੜ ਜਾ।
ਬਈ ਇਹ ਨਾ ਇਹ ਗਰਮੀ ਦਾ ਫਾਇਦਾ ਉਠਾਉਂਦੇ ਆ, ਮੇਰੇ ਤਾਂ
ਆਹ
ਅੱਛਾ, ਤੁਹਾਡੇ ਨਾਲ ਵੀ ਬਣ ਗਈ
ਹੈਗਾ।
ਚੱਕੋ ਆਹ ਜਿੰਨੇ ਵੀ ਉਥੜ ਫੁੱਥੜ ਤੁਸੀਂ
ਪਹਿਲਾਂ ਹੈ।
ਬਈ ਮੇਰੀ ਜੁੱਤੀ ਮੇਰੀ ਜੁੱਤੀ ਨਵੀਂ ਸੀ ਨਾ, ਜੁੱਤੀ ਨੂੰ ਨਜ਼ਰ।
ਗਾਰੇ 'ਚ ਦੇਖ ਰਹੇ ਹੋ ਨੇ, ਪੂਰੇ ਗੇੜੇ ਦਿੱਤੇ ਨੇ ਐ ਜਿਵੇਂ ਕੱਦੂ। ਇਹਦੇ ਨਾਲ ਕਲੋਲ ਹੋ ਗਈ ਵਿਦ ਜੁੱਤੀ ਜਾਤੀ ਜੀ ਵਿੱਚ ਹੋ ਪਿਆ ਇਹਦਾ ਜੁੱਤਾ ਦੇਖ।
ਇਹ ਭੂਆ ਨੇ ਬੋਰ ਵਾਲੇ ਲਾਏ ਹੋਏ ਨੇ, ਉਹਨਾਂ ਨੇ ਨਾ ਗਾਰਾ ਸਿੱਟਤਾ ਇੱਥੇ ਸਾਰਾ ਕੱਢ ਕੱਢ ਕੇ।
ਗਾਰੇ 'ਚ ਭਰ ਗਈ ਕੁੜੀ ਇਹ।
ਇਹ ਗਾਰਾ ਦੇਖੋ ਤੁਸੀਂ, ਦੇਖਣ 'ਚ ਤੁਹਾਨੂੰ ਵੀ ਪੱਕਾ ਲੱਗ ਰਿਹਾ ਹੋਣਾ,
ਕਿਵੇਂ ਲੱਗ ਰਿਹਾ ਐਕਸਪੀਰੀਅੰਸ ਟੀਨਾ?
ਸੁੱਕਾ।
ਪਰ ਉਧਰੋਂ ਜਿਹੜਾ ਵੀ ਆਉਂਦਾ ਉਹ ਸਿੱਧਾ ਹੀ ਆ ਕੇ ਗਾਰੇ 'ਚ ਵੜ ਜਾਂਦਾ।
ਬਈ ਮੈਂ ਤੁਹਾਨੂੰ ਇੱਕ ਗੱਲ ਦੱਸਾਂ ਮਨਪ੍ਰੀਤ, ਬਾਕੀ ਤਾਂ ਠੀਕ ਹੈ ਸਾਰਾ ਕੁਝ।
ਹਲੇ ਤਾਂ ਇੱਕ ਹੋਰ ਕਲੋਲ ਹੋਊ ਇੱਥੇ ਜਦੋਂ ਇਹ ਸੁੱਕ ਗਿਆ।
ਦੋਸਤੋ, ਅਜੇ ਤੱਕ ਨਿੱਕੇ ਨਿੱਕੇ ਗੱਡੀਆਂ ਬਣੀਆਂ ਨੇ, ਜੇ ਸਾਡਾ ਇਹ ਬਲਡੋਜ਼ਰ ਵੜ ਗਿਆ ਫਿਰ ਗਾਰੇ ਨਾਲ ਕੀ ਬਣੂਗਾ ਇਹ ਸੋਚੋ।
ਖੜੇ ਵੇ, ਖੜ ਜਾਵੇ, ਖੜ ਜਾਵੇ, ਮੇਰੀ ਗੱਲ ਸੁਣ। ਹਲੇ ਤਾਂ ਹੋਰ ਕਲੋਲ ਹੋਊ ਇਹ ਚ ਜਦੋਂ ਇਹ ਸੁੱਕ ਗਿਆ ਜਮਾ, ਜਦੋਂ ਮੀਂਹ ਪਿਆ ਹੋਇਆ ਕਰੂਗਾ, ਇਹਦੇ ਉੱਤੋਂ ਦੀ ਤਿਲਕਾ ਧੜਾਕ
ਅਸੀਂ ਵੀ ਕਹਿ ਕੇ ਹਟਾਂਗੇ। ਉਹ ਜਿਵੇਂ ਜਵਾਕ ਨੀ ਮੀਂਹ 'ਚ ਤਿਲਕਿਆ ਕਰਦੇ ਰੋਡ ਜੀ ਤੋਂ,
ਉਵੇਂ ਹੋਇਆ ਕਰੂ। ਹਲੇ ਤਾਂ ਇਹ ਤੂੰ
ਤੂੰ ਤਾਂ ਨਹੀਂ ਰੁਕਦੀ ਬੇਬੇ, ਜੇ ਤੂੰ ਤਿਲਕ ਗਈ
ਓਏ ਤੂੰ ਚੱਲ ਇਧਰ,
ਪਹਿਲਾਂ ਤਾਂ ਮੈਂ ਆਈ ਅੰਨੇ ਵਾਂਗੂ ਵਿੱਚ ਵੜ
ਤੂੰ ਤਾਂ ਹੋ ਸੜਕ
ਸੁੱਕ ਕੇ ਫਿਰ ਭੈਣ ਦਾ ਖਸਮਾ
ਗਈ, ਹੁਣ ਉਹ ਆਈ ਅੰਨੇ ਵਾਂਗੂ ਉਹ ਵਿੱਚ ਵੜ ਗਈ।
ਹੋਰ ਵੀ ਕਲੋਲ ਹੋ ਗਈ ਆ, ਕਹਿੰਦਾ ਲੈ ਗੇੜਾ ਲੈ ਗੇੜਾ, ਹਰ ਇੱਕ ਬੰਦਾ ਗਾਰੇ 'ਚ ਵੜਦਾ।
ਓਕੇ ਹੋ ਗਿਆ ਡਨ ਮਾਤਾ ਇਹ।
ਮਿੱਟੀ ਉਹ ਮਿੱਟੀ ਮੱਦਦੀਆਂ ਨਹੀਂ ਇਹ ਜੇ ਕੋਠੇ ਤੇ ਫੇਰ ਨਹੀਂ ਹੋਵੇ।
ਅਗਲੇ ਨੂੰ ਲੱਗਦਾ ਮਿੱਟੀ ਜੀ ਸੁੱਕ ਗਈ, ਸੁੱਕੀ ਪਈ ਆ।
ਅੱਜ ਤਾਂ ਕੰਮ ਗਾਰੋ ਗਾਰੀ ਹੋ ਗਿਆ ਹਨਾ।
ਤੇ ਜਿਵੇਂ ਇਹਨੂੰ ਆਪਾਂ ਦੱਬਦੇ ਆ ਦੇ ਇਹ ਆ ਦੇ ਆ ਚਿਕੜੋ
ਏ ਟੀਨਾ, ਆ ਪਿਆ ਪਾਣੀ।
ਬਸ ਹੁਣ ਤੂੰ ਕਿਉਂ ਡਿੱਗਣਾ?
ਝਾੜ, ਦੇਖੋ ਬਈ ਪੈਰ ਆਹ ਦੇਖੋ, ਇਹ ਪੂਰੀ ਗਿੱਲੀ ਮਿੱਟੀ ਆ, ਲੱਗਦਾ ਐ ਵੀ ਸੁੱਕ ਗਈ ਇਹ।
ਤੂੰ ਨਾ ਗੱਲ ਸੁਣ ਮੇਰੀ। ਹੈਲੋ, ਓ ਤੂੰ ਆਡੋ ਬਣਿਆ
ਆਓ
ਦਰਸ਼ਨ ਨੂੰ ਵਾੜਿਆ ਪਿੱਛੋਂ ਧੱਕਾ ਦੇ, ਦਰਸ਼ਨ ਨੂੰ ਵਾੜਿਆ ਧੱਕਾ ਦੇ ਕੇ।
ਹੋਇਆ, ਕਿਹੜਾ ਕਹਿੰਦੇ ਹੁੰਦੇ ਬਾਈ ਡਿਸਕਵਰੀ ਵਾਲਾ।
ਉਹ
ਜੇ ਸੁੱਕਾ ਲੱਗ ਰਿਹਾ। ਦੋਸਤੋ, ਇੱਕ ਦੇਖੋ, ਇੱਕ ਤਾਂ ਮੈਂ ਪ੍ਰੈਕਟੀਕਲ ਕਰਕੇ ਦਿਖਾਣਾ ਯਾਰ, ਇਹਨਾਂ ਨੂੰ ਤੁਰਨੇ ਨਹੀਂ ਆਉਂਦਾ।
ਹਾਂ
ਦੇਖੋ ਬਈ, ਉਹ ਫੇਟੇ ਮੂੰਹ ਤੇਰੇ ਸਾਡਾ ਪ੍ਰੈਕਟੀਕਲ ਖਰਾਬ ਕਰਤਾ।
ਆ ਚੱਕ ਆ ਦਰਸ਼ਨ ਦਾ ਤਗੜਾ ਤੂੰ
देखो दोस्तों, हम ऐसे चल के दिखाते हैं, हमारा पैर खुब के दिखाए।
ਆ ਪਾਤੀ ਜਰਾਬ।
यार मेरे जी वजन हैगा, सच्ची खुब गया।
ਓਏ ਇੱਧਰ ਨੂੰ ਜਾ ਦਰਸ਼ਨ, ਉਹ ਡੰਗਾਈ ਚ ਜਾ, ਸਮੁੰਦਰ ਡਿੰਗ ਸਮੁੰਦਰੀ ਡੰਗਾਈ ਚ। ਲਓ ਬਈ, ਆਓ ਦੇਖ, ਆਓ ਦੇਖ, ਉਹ ਲਿਆ ਟੀਨਾਂ ਨੂੰ ਚੱਕ ਕੇ।
ਨੱਟ ਗਿਆਰਾਂ, ਨੱਟ ਗਿਆਰਾਂ।
ਆ ਫਰਦਾ ਬੈਲੀ ਦੇਖ, ਆ ਆ
ਆਹ ਫਾਇਦਾ ਹੈ ਘੱਟ ਵਜ਼ਨ ਹੋਣ ਦਾ।
ਹਾਲੈਂਡ, ਹਾਲੈਂਡ।
ਲੈ ਲੈ ਲੈ, ਲੱਛਣ ਦੇਖੋ ਇਹਨਾਂ ਦੇ।
ਆ ਛੱਤੀ।
ਇਹ ਬਸਰਮ ਹੋਇਆ ਭੱਜਾ ਫਿਰਦਾ ਵੀ ਲਿਬੜਦਾ ਗਿਆ ਮੈਂ।
ਹੁਣ ਮੋਟਰ ਤੂੰ ਹੁਣ ਮੋਟਰ ਤੂੰ ਲਪੇਟ ਤੇ ਲੱਤਾਂ ਕਰਾਂ।
ਹੂੰ।
ਨੱਟ ਗਿਆਰਾਂ।
ਬਈ ਅੱਜ ਤਾਂ ਕਲੋਰ ਹੋ ਰਹੀ ਆ ਗਾਰੇ ਨਾਲ, ਜਿਹੜਾ ਹੁੰਦਾ ਇਹਨੂੰ ਤੁਸੀਂ ਟੱਪਣ ਦੀ ਕੋਸ਼ਿਸ਼ ਕਰਦਾ।
ਪਰ ਦਰਸ਼ਨ ਨੂੰ ਪਰ ਦਰਸ਼ਨ ਨੂੰ ਨੰਬਰ ਦੇਣ ਵਾਲਾ ਬਈ,
ਗੱਲ ਹੈ ਪਤਾ ਕੀ ਆ
ਆਹ ਕੀ ਗੱਲ ਹੈ,
ਦਰਸ਼ਨ ਨੂੰ ਨੰਬਰ ਦੇਣੇ ਬਣਦੇ ਆ, ਕਿਉਂਕਿ ਇਹਦਾ ਵਜ਼ਨ ਘੱਟ ਹੈ। ਦੇਖ ਲਾ ਉੱਤੋਂ ਅਗਲਾ ਕਿਵੇਂ ਛਲਾਂਗਾ ਮਾਰਦਾ ਫਿਰਦਾ।
ਤੇਰਾ
ਬਾਈ, ਫਿੱਟ ਸਰੀਰ ਨੇ, ਤੁਹਾਡੇ ਵਾਂਗੂ ਖਾ ਖਾ ਕੇ ਸੁੱਤੇ ਰਹਿੰਦੇ ਅਸੀਂ।
ਪੈਰਾਂ ਤੇ ਮਿੱਟੀ ਵੀ ਨਹੀਂ ਲੱਗੀ।
ਅਸੀਂ ਕੀ ਆ, ਰਾਣੀ ਆਂਟੀ ਵਰਗੇ ਆ।
ਦਰਸ਼ਨ ਦਾ ਪੈਰਾਂ ਤੇ ਮਿੱਟੀ ਨੀ ਲੱਗਣ ਦਿੱਤੀ ਦਰਸ਼ਨ ਨੇ।
ਇਹ ਤਾਂ ਮੈਂ ਲੱਗਣ ਨਹੀਂ ਦੇਣੀ ਸੀ ਮਾਤਾ ਤੂੰ ਲਵੇੜ ਦਾ।
ਜਿਵੇਂ ਕਹਿੰਦੇ ਨੇ ਅਗਲਾ ਪੈਰ ਤੇ ਮਿੱਟੀ ਨਹੀਂ ਪੈਣ ਦਿੰਦਾ, ਮਿੱਟੀ ਕਿਸੇ ਦੇ ਨਹੀਂ ਪਈ।
ਲਫਾਫਾ ਚਾੜ ਕੇ, ਓਏ ਪੈਰਾਂ ਤੇ ਲਫਾਫੇ ਚਾੜ ਚਾੜ ਵੜ ਜਾਓ ਵਿੱਚ।
ਲਓ ਬਈ,
ਹੁਣ ਚੱਕੀ ਫਿਰਦੇ ਪੀਪੀਆਂ।
ਬਾਈ ਇੱਕ ਗੱਲ ਹੈਗੀ ਆ, ਦੇਖਿਓ, ਬਾਕੀ ਦਾ ਕੋਈ ਚੱਕਰ ਨਹੀਂ, ਲਿਬੜ ਕੇ ਪੈਰ ਧੋਤੇ ਜਾਣਗੇ, ਪਰ ਜੇ ਵੱਡੀ ਬੇਬੇ ਦੀ ਨਿਗਾਹ ਚੜ ਗਈ ਕੀ ਬਣੂਗਾ?
ਹਾਂ।
ਗਾਲਾਂ ਕੱਢੂ ਪੂਰੀਆਂ।
ਪਾਣੀ ਵੀ ਡਰਮ ਚੋਂ ਜਿਹੜਾ ਖਤਮ ਹੋ ਰਿਹਾ ਉਹ।
ਟੈਸਟ ਆ ਗਾਰਾ ਪੱਕ ਰਿਹਾ ਹੈ।
ਹੂੰ। ਅੱਛਾ, ਮੈਂ ਤਾਂ ਨਹੀਂ ਵੜਦੀ ਨਾ ਭਾਈ, ਆਪਾਂ ਮੈਨੂੰ ਦੱਸ ਤਾਂ ਦਰਸ਼ਨ ਨੇ।
ਇਹਦੇ ਤੇ ਇਹ ਤੇ ਤੁਸੀਂ ਇਹ ਤੇ ਤੁਸੀਂ ਤੁਰ ਕੇ ਦਿਖਾਓ। ਲੈ ਕੀ ਦੱਸਤਾ ਦਰਸ਼ਨ ਨੇ?
ਆ ਇੰਨੀ ਕਹਾਣੀ ਕਿਹਨੇ ਪਾਈ ਆ?
ਮੈਂ
ਨੀ ਮੈਂ ਮਰ ਜਾ, ਤਾਂ ਹੀ ਚਿੱਟੇ ਨਿਕਲ ਗਏ ਪਏ ਗਾਰੇ ਚ ਵੜ ਕੇ।
ਤੁਹਾਡੇ ਵੀ ਚਿੱਟੇ ਹੋ ਜਾਣਗੇ ਗਾਰੇ ਚ ਵੜ ਕੇ ਦੇਖੋ। ਨਿਆਰਾ ਬਹੁਤ ਹੁੰਦਾ ਠੰਡਾ ਠੰਡਾ ਠੰਡਾ।
ਉਹਨੂੰ ਉਹਨੂੰ ਪਤਾ ਨਹੀਂ, ਉਹਨੂੰ ਪਤਾ ਨਹੀਂ ਲੱਗਿਆ ਵੀ ਮੈਂ ਗਾਰੇ ਚ ਵੜ ਰਹੀ ਹਾਂ।
ਉਹਨੂੰ ਵੀ ਨਹੀਂ ਪਤਾ ਲੱਗਾ, ਮੈਨੂੰ ਕਿਹੜਾ ਪਤਾ ਲੱਗਿਆ, ਅੰਨੇ ਵਾਂਗੂ ਅਸੀਂ ਸਿੱਧੀਆਂ ਹੀ ਆਈਆਂ ਵਿੱਚ ਵੜ ਗਈਆਂ। ਫਿਰ ਮੈਂ ਆਹ ਗਾਹ ਪਾਤਾ ਸਾਰਾ, ਪਹਿਲਾਂ ਮੈਂ ਵੜੀ ਸੀ, ਫਿਰ ਟੀਨਾ ਵੜ ਗਈ। ਮੇਰੇ ਵਲੌਗ ਵਾਲਿਆਂ ਨੇ ਵੀ ਵੇਖਿਆ।
ਮੈਂ ਤਾਂ ਮੈਨੂੰ ਕਹਿੰਦਾ ਅੰਦਰ ਜਾ, ਕਹਿੰਦਾ ਗਾਹ ਪਾਤਾ ਉਹਨਾਂ ਨੇ। ਮੈਂ ਕਿਹਾ ਬੋਰ ਵਾਲੇ ਆ ਗਏ।
ਹੂੰ।
ਕਹਿੰਦਾ ਨਾ ਹੋ ਰਹੇ ਨੇ ਬੋਰ ਵਾਲੇ ਤਾਂ।
ਲਓ ਜੀ, ਹੁਣ ਆਪਣਾ ਹੋਇਆ ਬ੍ਰੇਕ ਟਾਈਮ, ਸਾਰੇ ਆਰਟਿਸਟ ਬੈਠੇ ਆਰਾਮ ਕਰ ਰਹੇ ਆ। ਤੇ ਮੈਂ ਕਦੇ ਵੀ ਜਦੋਂ ਵੀ ਰਾਣੀ ਭੂਆ ਨੂੰ ਕੋਈ ਵੀ ਚੀਜ਼ ਕਹਿਦਾ ਤਾਂ ਰਾਣੀ ਭੂਆ ਨੇ ਕਦੇ ਵੀ ਜਵਾਬ ਨਹੀਂ ਦਿੱਤਾ ਮੈਨੂੰ।
ਦੂਜਾ ਫੋਨ ਕਿੱਥੇ ਆ? ਕੀ ਹਾਲ?
ਤੇ ਅੱਜ ਆਪਾਂ ਤੁਹਾਡੇ ਨਾਲ ਇੱਕ ਰੈਸਪੀ ਹੋਰ ਸ਼ੇਅਰ ਕਰਾਂਗੇ।
ਦੇ ਦੇ ਨੂੰ ਤੱਤੀ ਕਰਕੇ। ਅੱਛਾ,
ਭੂਆ ਕੀ ਕਰਦੀ ਆ?
ਮੈਨੂੰ ਸੇਵੀਆਂ ਮੰਗਦੀ ਆ ਮਿੱਠੀਆਂ। ਮੈਂ ਕਿਹਾ ਸੀ ਮੈਂ ਹੱਥਾਂ 'ਚ ਦੁੱਧ ਵਾਲੀਆਂ ਬਣਾ ਦੂੰ, ਕਹਿੰਦੀ ਨਾ ਮੈਂ ਦੁੱਧ ਵਾਲੇ ਤਾਂ ਘਰੇ ਹੀ ਬਣਾ। ਮੈਂ ਕਿਹਾ ਚੱਲ ਬਣਾ ਦਿੰਦੇ ਆ।
ਹੂੰ।
ਸੇਵੀਆਂ ਮੰਗਦੀਆਂ ਜਲੇਬੀਆਂ ਵਰਗੀਆਂ।
ਆਪਾਂ ਤੇਰਾ ਕੁਕਿੰਗ ਚੈਨਲ ਚਲਾਵਾਂਗੇ, Rani vlogs, Rani cooking vlogs.
ਇਹ ਇਹ ਕਹਿੰਦੀ ਸੇਵੀਆਂ ਚਾਹੀਦੀਆਂ ਨੇ ਮੈਨੂੰ ਜਲੇਬੀਆਂ ਵਰਗੀਆਂ।
ਤੇ ਬਾਈ ਜਿਹੜਾ ਇਹਨਾਂ ਦਾ ਕੁਕਿੰਗ ਬਲੌਗ ਹੋ ਵਾਲਾ ਚੈਨਲ ਜੋ ਵੀ ਹੋਊਗਾ, ਜੇ ਤੇਰਾ ਨੇ ਮੈਨੂੰ ਕਰਤਾ ਤਗੜਾ ਖਵਾ ਖਵਾ ਕੇ, ਫਿਰ ਤਾਂ ਮੈਂ ਇਹਨਾਂ ਦੀ ਪੂਰੀ ਐਡ ਕਰੂੰਗਾ, ਮੰਨ ਜਾਊਂਗਾ। ਨਹੀਂ ਤਾਂ ਮੈਨੂੰ ਨਹੀਂ ਲੱਗਦਾ ਹੈਗਾ ਵੀ
ਤੂੰ ਤਾਂ ਹੀ ਰਹੇਂਗਾ ਤਲੰਗਿਆ ਜਿਹਾ, ਤੈਨੂੰ ਤਾਂ ਚਾਹੇ ਬੱਕਰਾ ਵੜ ਵੜ ਖਵਾ ਦਈਏ।
ਐਵੇਂ ਕਿਵੇਂ ਰਹੂੰਗਾ ਬਾਈ। ਰੁਕੋ ਸਹੀ ਤੁਸੀਂ, ਮੇਰੀ ਗੱਲ ਸੁਣਿਓ।
ਲੈ ਬੀਬੀ ਨੂੰ ਰੋਟੀ ਲੈ ਕੇ
ਮੇਰੇ ਲਈ ਉਹ ਕੀ ਕਹਿੰਦੇ ਨੇ ਬਈ ਅੰਗਰੇਜ਼ੀ ਚ ਕੀ ਹੁੰਦਾ ਪ੍ਰੋਡਕਟ?
ਬਹੁਤ ਸੋਹਣੀ।
ਪ੍ਰੋਡਕਟ ਆ ਰਿਹਾ ਹੈਗਾ ਮੇਰੇ ਵਾਸਤੇ।
ਚੰਗਾ।
ਦਰਦ ਮੇਰੇ ਹੱਥ ਤੇ ਹੈ, ਝੂਠੇ ਹੱਥ ਕਰਾ ਲਈ ਆਪਦੇ ਵੀ।
ਕੋਈ ਨਾ, ਮੈਂ ਹੀ ਧੋ ਕੇ ਗਈ ਸੀ ਪਹਿਲਾਂ ਭਾਂਡੇ।
ਭਾਂਡੇ ਦਾ ਧੋ
ਬੇਬੇ ਹੈਲੋ ਕਰੀ।
ਮੈਂ ਮੇਰੀ ਸ਼ਕਲ ਹੈਲੋ ਕਰਨ ਵਾਲੀ ਹੈ।
ਹਾਂ, ਇਹ ਕਰਦੇ ਹੱਥ ਲੰਮਾ। ਲੈ ਤੇਰੀ ਸ਼ਕਲ ਅੰਗਰੇਜ਼ਾਂ ਨੂੰ ਵੀ ਗੋਰੀ ਐ, ਲੈ ਦੇਖ ਤਾਂ ਸਹੀ ਤੂੰ ਕਿੰਨੀ ਸਾਫ਼ ਹੋਣੀ ਹੈ। ਇਹ ਰਾਣੀ ਮੰਮੀ ਦੀ ਮੰਮੀ ਐ, ਰਾਣੀ ਭੂਆ ਦੀ ਮੰਮੀ ਐ, ਸਾਡੀ ਬੇਬੇ, ਜਾਣੀ ਕਿ ਵੱਡੀ ਬੇਬੇ। ਜਿਨ੍ਹਾਂ ਨੂੰ ਨਹੀਂ ਪਤਾ ਤੁਸੀਂ ਸੁਣ ਲਓ। ਹੁਣ ਭੂਆ ਆਪਾਂ ਰੈਸਪੀ ਸ਼ੇਅਰ ਕਰਨੀ ਹੈ, ਖੜ ਜਾ।
ਸੇਵੀਆਂ ਦੇ ਲਈ ਆਪਾਂ ਪਾਇਆ ਦੇਸੀ ਘਿਓ।
ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ? ਦੇਸੀ ਘਿਓ ਪਾਉਣਾ ਹੈ। ਜਿਹੜਾ ਪਿੱਛੇ ਰੌਲਾ ਪੈ ਰਿਹਾ, ਇਹ ਨਹੀਂ ਪਵਾਉਣਾ ਤੁਸੀਂ ਆਪਦੇ ਘਰੇ। ਅਸੀਂ ਤਾਂ ਵੀਡੀਓ ਕਰਦੇ ਹਾਂ ਤਾਂ ਰੌਲਾ ਪੈਂਦਾ, ਤੁਸੀਂ ਨਹੀਂ ਪਵਾਉਣਾ, ਠੀਕ ਆ? ਜਿੰਨੇ ਸ਼ਾਂਤ ਰਹੋਗੇ ਉਨੇ ਵਧੀਆ ਰਹੋਗੇ।
ਪਹਿਲਾਂ ਪਾਤਾ ਦੇਸੀ ਘਿਓ। ਅੱਜ ਵੈਸੇ ਮੇਰੇ ਕੋਲ ਸੇਵੀਆਂ ਥੋੜੀਆਂ ਨੇ, ਚਲ ਜਿੰਨੀਆਂ ਹੈਗੀਆਂ ਮੈਂ ਉਨੀਆਂ ਬਣਾਉਂਗੀ। ਤੇ ਹੁਣ ਇਹਦੇ ਵਿੱਚ ਪਾਉਂਗੀ ਮੈਂ ਸੇਵੀਆਂ।
ਹੂੰ
ਇਹ ਐ ਨਹੀਂ ਖਾ ਕਰਦੇ, ਢਿੱਡ ਦੁਖਣ ਲੱਗ ਜੂ, ਮੈਦਾ ਹੁੰਦਾ ਇਹ। ਪਹਿਲਾਂ ਮੈਂ ਇਹਨਾਂ ਨੂੰ ਛੰਡ ਲਿਆ ਸੀ ਚੰਗੀ ਤਰ੍ਹਾਂ ਨਾ, ਉਹ ਹੋ ਜਾਂਦਾ ਵਿੱਚ ਆਟਾ ਜਿਹਾ ਕਈ।
ਇਹੋ ਜਿਹਾ ਸੈੱਟ ਮੈਨੂੰ ਲੱਗਦਾ ਕਿਸੇ ਦਾ ਨਹੀਂ ਹੋਣਾ ਜਿਹੜਾ ਆਪਣਾ ਹੈ, ਹਨਾ?
ਵਾਹਿਗੁਰੂ ਸੱਚੇ ਪਾਤਸ਼ਾਹ ਆਪਾਂ ਨੂੰ ਬਲ ਬਖਸ਼ੀ ਰੱਖੇ। ਜ਼ਿਆਦਾਤਰ ਸੇਵੀਆਂ ਨਾ ਦੇਸੀ ਘਿਓ 'ਚ ਹੀ ਸਵਾਦ ਲੱਗਦੀਆਂ ਨੇ।
ਹੂੰ
ਸੰਤਲੀ ਬਹੁਤ ਸ਼ੌਕੀਨ ਹੈ ਸੇਵੀਆਂ ਖਾਣ ਦੀ। ਮੈਨੂੰ ਕਹਿੰਦੀ ਹੈ, ਇਹ ਰਾਣੀ ਮਿੱਠਾ ਖਾਣ ਦਾ ਕੇਸੂ ਵੱਜ ਗਿਆ।
ਵੈਸੇ ਆਪਾਂ ਘਿਓ ਦੇ ਵਿੱਚ ਸੇਵੀਆਂ ਭੁੰਨ ਕੇ ਦੁਬਾਰਾ ਚ ਹਨਾ ਭੂਆ ਖੰਡ ਪਾ ਕੇ ਦੁੱਧ ਵੀ ਪਾ ਸਕਦੇ ਹਾਂ ਬਾਲਣ ਵਾਸਤੇ, ਹਨਾ?
ਨਾ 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 ਨਾ, ਗਲਤ ਹੋ ਗਈ।
ਭੁੰਨੇ ਵਾਲੇ ਦੁੱਧ, ਭੁੰਨੀਆਂ ਸੇਵੀਆਂ 'ਚ ਦੁੱਧ ਨਹੀਂ ਪੈਂਦਾ?
ਘਿਓ ਵਾਲੀਆਂ ਸੇਵੀਆਂ 'ਚ ਦੁੱਧ ਨਹੀਂ ਪੈਂਦਾ।
ਥੋੜਾ ਪਾਵੇ ਘਿਓ, ਥੋੜਾ ਪਾਵੇ।
ਨਹੀਂ
ਹੂੰ
ਨਹੀਂ, ਜਿਹੜੀ ਆਪਾਂ ਦੁੱਧ ਵਾਲੀ ਸੇਵੀਆਂ ਕਰ ਰਹੇ, ਦੁੱਧ ਉਬਾਲ ਕੇ
ਹੂੰ
ਫੇਰ ਉਹਦੇ ਵਿੱਚ ਸੇਵੀਆਂ ਪਾਉਣੀਆਂ ਹੁੰਦੀਆਂ ਨੇ।
ਵੇ ਮੈਂ ਤੇਰੇ ਪਿੱਛੇ ਨਹੀਂ ਪਾਗਲ ਹਾਂ।
ਹੈਂ, ਇਹ ਆਪਾਂ ਸੇਵੀਆਂ ਘਿਓ ਚ ਭੁੰਨਦੇ ਆ ਸਪੈਸ਼ਲ। ਤੇ ਘਿਓ ਚ
ਕਿਸੇ ਨੇ ਵੀ ਲਾਲਾਂ ਨਹੀਂ ਸਿੱਟਣੀਆਂ ਮੇਰੀਆਂ ਸੇਵੀਆਂ ਤੇ। ਆਹ ਦੇਖ ਲਾ, ਪਹਿਲਾਂ ਹੀ ਆ ਗਈ।
ਬਈ ਮੇਰੀ ਇੱਥੇ ਤੱਕ ਜਾ ਰਹੀਆਂ ਸੀ, ਮੈਂ ਸਾਫ਼ ਕਰਕੇ ਆਈ ਆ ਲਾਲਾਂ।
ਟੀਨੂ ਟੀਨੂ
ਮੈਂ ਕਿਹਾ ਅਹਿਸਾਸ ਨਹੀਂ ਕਰਾਉਣਾ ਵੀ ਮੇਰੀਆਂ ਲਾਲਾਂ ਨਿਕਲ ਰਹੀਆਂ ਸੀ।
ਟੀਨੂ, ਉਹ ਜੱਗ 'ਚ ਪਾਣੀ ਪਾ ਕੇ ਲਿਆ, ਉਹ ਚੋਂ ਪਾਈ, ਆਰੋ ਚੋਂ, ਆਰੋ ਚੋਂ।
ਆ ਮੈਂ ਸਭ ਤੋਂ
ਸਿੱਖ ਰਹੀ ਹੈ ਮੇਰੀ ਆਡੀਅੰਸ। ਪਹਿਲਾਂ ਭੂਆ ਦੀ ਮਲਾਈ ਵਾਲੀ ਮਲਾਈ ਵਾਲਾ ਕੜਾਹ ਸਾਰਿਆਂ ਨੇ ਬਣਾ ਬਣਾ ਖਾਦਾ।
ਖਾਦਾ?
ਹਾਂ,
ਵਧੀਆ ਬਣਿਆ?
ਇਹ ਤਾਂ ਪਤਾ ਹੈ।
ਬਈ ਸਿੱਖ ਰਹੀ ਹੈ, ਪਰ ਮੈਂ ਨਾ ਜਦੋਂ ਵਿੱਚ ਆਂਦੇ ਬਲੌਗ ਦੇ ਵਿੱਚ ਗਾਣਾ ਗਾਣ ਲੱਗ ਗਈ ਨਾ, ਮਨਪ੍ਰੀਤ ਭੈਣ ਨੇ ਮੈਨੂੰ ਅੱਖਾਂ ਕੱਢ ਕੇ ਡਰਾਤਾ ਵੀ ਤੂੰ ਉਹ ਨਾ ਕੁੜੀਏ।
ਹਾਏ, ਮੈਂ ਤਾਂ ਕੋਈ ਨਹੀਂ ਅੱਖਾਂ ਕੱਢੀਆਂ।
ਮੈਨੂੰ ਦੱਸ ਵੀ ਦੇਖੀ ਕੀ ਕਹਿੰਦੇ, ਵਧੀਆ ਲੱਗਿਆ, ਸਵਾਦ ਬਣਿਆ ਕਿ ਨਾ ਬਣਿਆ?
ਹੂੰ ਇਹ ਕਮੈਂਟਾਂ ਵਾਲਿਆਂ ਨੂੰ ਪੁੱਛ ਵੀ ਭਾਈ ਕਿਹਨੇ ਕਿਹਨੇ।
ਬਈ ਕਮੈਂਟ ਕਰਕੇ ਦੱਸੋ ਵੀ ਤੁਹਾਡਾ ਪ੍ਰਸ਼ਾਦ ਕਿਵੇਂ ਬਣਿਆ।
ਹਾਂਜੀ, ਇਹ ਜਿਹੜੇ ਵੀ ਬਣਾ ਕੇ ਖਾਦਾ ਸੀ ਭਾਈ ਸਾਨੂੰ ਦੱਸ ਦਿਓ ਵੀ ਕਿਵੇਂ ਬਣਿਆ।
ਬਈ ਉਹਦੇ ਖੇਚਲਾ ਵਾਲੀ ਹੁੰਦੀ ਹੈ, ਕਿਉਂਕਿ ਆਟਾ ਵੱਧ ਭੁੰਨਣਾ ਪੈਂਦਾ ਜ਼ਿਆਦਾ ਤਾਂ।
ਉਹਦੇ ਲਈ ਇੰਨੀਆਂ ਮੋਟੀਆਂ ਬਾਹਾਂ ਵੀ ਚਾਹੀਦੀਆਂ ਜਾਨ ਵਾਲੀਆਂ, ਹਨਾ ਵੀ?
ਹੂੰ ਹੂੰ
ਜੇ ਮੇਰੇ ਵਰਗੀ ਸੁੱਕੀ ਜੀ ਤਲੰਗੀ ਜੀ ਬਾਂਹ ਨਾਲ ਕਿੱਥੇ ਕੜਛੀ ਮਾਰ ਲੂਗੀ।
ਮੈਂ ਤੁਹਾਨੂੰ ਇੱਕ ਹੋਰ ਤਰੀਕਾ ਦੱਸ ਦਿੰਦੀ ਹਾਂ ਹੁਣ ਸੌਖਾ।
ਹਾਂਜੀ ਬਈ, ਆ ਆ ਲਓ।
ਆਟੇ ਨੂੰ ਨਾ ਰੱਖ ਦੇ ਬੇਟਾ।
ਭੂਆ ਜੀ।
ਆਟੇ ਨੂੰ ਨਾ ਸੁੱਕਾ ਭੁੰਨ ਲਿਆਈ ਕੜਾਈਏ 'ਚ ਸੁੱਕਾ, ਘਿਓ ਨਾ ਪਾਵੇ ਵਿੱਚ, ਫਿਰ ਧਰ ਕੇ ਮਲਾਈ ਵਿੱਚ ਪਾ ਦੇ, ਉਹ ਸੌਖਾ ਹੋ ਜਾਂਦਾ ਕੰਮ। ਫਿਰ ਉਹਨੂੰ ਭੁੰਨੀ ਜਾਵੇ, ਭੁੰਨੀ ਜਾਵੇ ਬਸ।
ਹਾਏ ਹਾਏ, ਆ ਜਿਹੜੀ ਇਹਦੀ ਵਾਸ਼ਨਾ ਹੈ ਨਾ, ਜਿਹੜੀ ਇਹਦੀ ਸਮੈਲ ਹੈ, ਇਹ ਸਿਰਫ ਮੈਂ ਹੀ ਲੈ ਸਕਦੀ ਹਾਂ ਵਲੌਗ ਵਾਲਿਓ।
ਇਹ ਨਾ ਜਮਾ ਜਲੇਬੀਆਂ ਵਰਗੀਆਂ ਬਣਨਗੀਆਂ, ਜਮਾ ਜਲੇਬੀਆਂ ਵਰਗੀਆਂ ਸੇਵੀਆਂ ਬਣਨਗੀਆਂ।
ਕਿੰਨੀ ਸੋਹਣੀ ਸਮੈਲ ਆਉਣ ਲੱਗ ਗਈ।
ਇਹ ਲਾਲ ਹੋ ਗਿਆ, ਭੁੱਜ ਭੁੱਜ ਲਾਲ ਹੋ ਗਿਆ।
ਹੂੰ ਇਹ ਭੂਆ, ਮੈਂ ਤੇਰੇ ਤੋਂ ਪਤਾ ਕੰਮ ਕਿਉਂ ਸਿੱਖਦੀ ਆ? ਵੀ ਮੈਂ ਆਪਣੇ ਸਹੁਰੇ ਘਰੇ ਜਾ ਕੇ ਵਧੀਆ ਕਰ ਸਕਾਂ ਕੰਮ।
ਅੱਛਾ, ਹੁਣ ਇਹਦਾ ਪਾਣੀ ਦਾ ਵੀ ਤਰੀਕਾ ਹੁੰਦਾ ਨਹੀਂ, ਐ ਕਿਵੇਂ ਪਤਾ ਲੱਗੂਗਾ ਵੀ ਕਿੰਨਾ ਕੁ ਪਾਣੀ ਪਊਗਾ ਜੀ?
ਜੇ ਸੇਵੀਆਂ ਜ਼ਿਆਦਾ ਹੋਣਗੀਆਂ, ਜ਼ਿਆਦਾ ਪਊਗਾ।
ਨਹੀਂ ਨਹੀਂ, ਐ ਤਾਂ ਪਤਾ ਹੈ ਵੀ ਜੇ ਸੇਵੀਆਂ ਜ਼ਿਆਦਾ ਹੋਣਗੀਆਂ ਜ਼ਿਆਦਾ ਪਊਗਾ, ਪਰ ਇੱਕ ਤਰੀਕਾ ਹੁੰਦਾ ਹੈ, ਜੇ ਜ਼ਿਆਦਾ ਸੇਵੀਆਂ ਨੇ ਤਾਂ ਜ਼ਿਆਦਾ ਵੀ, ਜੇ ਥੋੜ੍ਹੀਆਂ ਨੇ ਤਾਂ ਥੋੜ੍ਹੀਆਂ ਵੀ। ਇਹ ਮਤਲਬ ਐ ਸੇਵੀਆਂ ਡੁੱਬਣੀਆਂ ਚਾਹੀਦੀਆਂ ਨੇ।
ਅੱਛਾ।
ਉੱਤੋਂ ਦੀ ਪਾਣੀ ਫਿਰਨਾ ਚਾਹੀਦਾ।
ਓਕੇ, ਬਸ ਹੁਣ ਵਿੱਚ ਮਿੱਠਾ ਪਾ ਦਾਂਗੇ।
ਮੈਂ ਨਾ ਮਾਹਾਂ ਦੀ ਦਾਲ ਬਣਾਉਣੀ ਹੁੰਦੀ ਆ, ਮਾਹਾਂ ਦੀ ਜਾਂ ਮੂੰਗੀ ਦੀ, ਉਹਦਾ ਵੀ ਇੱਕ ਤਰੀਕਾ ਹੈ। ਕੁੱਕਰ 'ਚ ਦਾਲ ਪਾਈ, ਪਾਣੀ ਉੱਤੋਂ ਦੀ ਇਹ ਗੂਠਾ ਧਰਿਆ, ਇੰਨਾ ਗੂਠਾ ਡੁੱਬ ਜਾਣਾ ਚਾਹੀਦਾ ਉਹ 'ਚ, ਦਾਲ ਤੇ ਲੱਗਦਾ ਇੰਨਾ ਗੂਠਾ ਪਾਣੀ ਚਾਹੀਦਾ, ਬਸ ਉਹ 'ਚ ਦਾਲ ਬਣ ਜਾਂਦੀ ਹੈ ਵਧੀਆ।
ਚੱਲ ਆਪਾਂ ਬੇਬੇ ਦੇ ਭਾਂਡੇ ਵੇਖ ਕੇ ਆਉਂਦੇ, ਚੱਕ ਲਿਆਉਂਦੇ ਆ।
ਆ ਪੱਖਾ ਚੱਲਦਾ, ਬੰਦ ਕਰ ਦੇ ਜੇ ਚੱਲਦਾ।
ਬੰਦ ਆ। ਕੁਛ ਫੜਾਉਣਾ, ਲੈ ਕੇ ਜਾਣਾ ਕੁਛ?
ਲੈ ਜਾਣਾ ਤਾਂ ਕੋਈ ਨਹੀਂ, ਲੈ ਜਾ ਬਸ, ਕੱਪ ਤਾਂ ਪੈ ਜਾਣ ਦੇ ਪਾਣੀ।
ਅੰਦਰ ਬਾਵਾ ਬੈਠਾ ਵੀਲਾ। ਭੂਆ, ਕੁਛ ਕੀਤਾ ਤਾਂ ਨਹੀਂ ਮੇਰੇ ਭਾਂਡੇ ਚੱਕਣ ਚੱਕਣ ਗਈ ਤੂੰ?
ਨਾ ਨਾ, ਕੁਛ ਨਹੀਂ ਕੀਤਾ। ਪਹਿਲਾਂ ਮੇਰੀ ਸਲਾਹ ਸੀ ਚੌਲ ਬਣਾਉਣ ਦੀ, ਫਿਰ ਮੈਂ ਦਰਸ਼ਨ ਨੂੰ ਆਖਿਆ, ਮੈਂ ਦਰਸ਼ਨ
ਮੈਂ ਆ ਗਈ, ਦੋ ਮਿੰਟ ਕੱਪ ਚੱਕ ਲਵਾਂ। ਕੁਛ ਪਾਈ ਨਾ ਹਜੇ, ਨਹੀਂ ਬਲੌਗ ਵਾਲਿਆਂ ਨੂੰ ਪਤਾ ਨਹੀਂ ਲੱਗਣਾ। ਭੂਆ ਨੇ ਨਵੇਂ ਬੈ- ਅਹ ਸੋਫੇ ਲੈ ਕੇ ਆਂਦੇ ਨੇ ਭਾਈ, ਵਧਾਈਆਂ ਦੇ ਦਿਓ। ਚੱਲ।
ਤੇ ਇਹ ਹੁਣ ਆਪਾਂ ਇਹ 'ਚ ਖੰਡ ਪਾਵਾਂਗੇ। ਬਹੁਤ ਹੋਣਾ ਮਿੱਠਾ ਵਾਲਾ ਵੀ ਨਾ।
ਜੇ ਆਪਾਂ ਗੁੜ ਵਾਲੀਆਂ ਬਣਾਉਣੀਆਂ ਹੁਣ, ਆਪਾਂ ਗੁੜ ਦੀ ਚਾਸਨੀ ਬਣਾਵਾਂਗੇ, ਫਿਰ ਗੁੜ ਦੀ ਚਾਸਨੀ ਪਾ ਦਾਂਗੇ ਵਿੱਚ ਹੈ।
ਗੁੜ ਦੀ ਚਾਸਨੀ ਪਹਿਲਾਂ ਉਬਾਲ ਕੇ ਰੱਖ ਲਈ।
ਹਾਂ।
ਸੇਵੀਆਂ ਭੁੰਨ ਲਈ।
ਹਾਂ।
ਅ, ਚਾਸਨੀ ਉਬਾਲ ਕੇ ਨਾ ਗੁੜ ਦੀ, ਉਹਦੇ 'ਚ ਠੰਡਾ ਪਾਣੀ ਦਾ ਇੱਕ ਗਲਾਸ ਪਾ ਦੇ, ਫਿਰ ਥੋੜੀ ਜਿਹੀ ਉਹਨੂੰ ਢੱਕ ਦੇ, ਬਿਰਲੇ ਜਿਹੀ ਕਰ, ਫਿਰ ਉਹ ਬਹਿ ਜਾਂਦੀ, ਨਿੱਤਰ ਜਾਂਦੀਆਂ ਪੋਲੀ ਪੋਲੀ, ਉੱਤੋਂ ਉੱਤੋਂ ਪੁਣ ਕੇ ਸੇਵੀਆਂ ਭੁੰਨ ਕੇ ਵਿੱਚ ਪਾ ਦੇ।
ਓਕੇ।
ਕਈ ਦਿਨ ਹੋ ਗਏ ਬੋਰ ਲਾਉਂਦੇ ਨੂੰ। ਮੈਂ ਮੈਂ ਘਰੇ ਨਹੀਂ ਹੁੰਦੀ, ਮੇਰਾ ਐਂ ਜੀ ਕਰਦਾ ਵੀ ਮੈਂ ਆਪਦੇ ਹੱਥੀਂ ਜਦੋਂ ਬੋ- ਆਪਾਂ ਉਹ ਕਰਦੇ ਵੀ ਕੜਾਹੀ ਬਣਾਈਏ, ਕੜਾਹੀ ਬਣਾਵਾਂ, ਚੌਲ ਬੜੇ ਟੇਸਟੀ ਹੱਥੀਂ ਬਣਾ ਕੇ ਖਵਾਈਏ ਸਾਰਿਆਂ ਨੂੰ। ਮੈਂ ਕੀ ਕਰਾਂ, ਕੱਲ ਤਾਂ ਬੇਬੇ ਨੇ ਬਣਾਈ ਸੀ ਕੜਾਹ। ਉਹ ਬੇਬੇ ਸਵਾਦ ਬਣਾਉਂਦੀ ਹਨ।
ਕੱਲ ਵੀ ਮੈਂ ਖਾ ਕੇ ਗਈ ਸੀ ਮਿੱਠੇ ਚੌਲ। ਹਾਂ, ਮਿੱਠਾ ਥੋੜਾ ਜਿਹਾ ਘੱਟ ਸੀ, ਫਿਰ ਮੈਂ ਹੋਰ ਸ਼ੱਕਰ ਪਾ ਲਈ ਵਿੱਚ।
ਤੇ ਅੱਛਾ, ਬੇਬੇ ਵੀ ਸਵਾਦ ਬਣਾਉਂਦੀ ਹੈ ਇਹ ਚੀਜ਼। ਤੇ ਉਹ ਪਹਿਲਾਂ ਵੀਰਪਾਲ ਨੇ ਬਣਾਈ ਦੋ ਤਿੰਨ ਦਿਨ।
ਹੁਣ ਆ ਨਾ ਕਹਦੇ ਵੀ ਮੱਖੀ ਹੈ, ਇਹ ਸੇਮ ਹੀ ਹੈ ਬਈ, ਕਾਲੀ
ਕਾਲੀ ਸੇਵੀ ਭੁੱਜ ਗਈ ਉਹ।
ਭੁੱਜ ਗਈ ਹੈ ਜ਼ਿਆਦਾ। ਚਲੋ ਹੁਣ ਬਸ ਇਹਨੂੰ ਢੱਕ ਦੇਣਾ ਭੂਆ।
ਹਾਂ, ਹੁਣ ਮੈਨੂੰ ਢੱਕਦੀ ਹਾਂ।
ਚਲ ਠੀਕ ਆ ਜੀ, ਜਦੋਂ ਬਣ ਗਏ ਆਪਾਂ ਉਦੋਂ ਦਰਸ਼ਨ ਕਰਾਵਾਂਗੇ ਤੁਹਾਡੇ।
ਉਦੋਂ ਤੁਹਾਨੂੰ ਸੇਵੀਆਂ ਦੇ ਦਰਸ਼ਨ ਕਰਵਾਵਾਂਗੇ।
ਹਾਂ, ਉਹਨਾਂ ਟਾਈਮ ਖਲਾਰਾ ਚੱਕ ਲਾਂ ਡਿਸ਼ਕੀ। ਲਓ ਜੀ, ਆਪਾਂ ਪਹਿਲਾਂ ਢੱਕਤੀਆਂ ਸੀ, ਹੁਣ ਥੋੜੀ ਜਿਹੀ ਝਲਕ ਦੇਖ ਲਓ ਤੁਸੀਂ। ਪਾਣੀ ਹੁਣ ਸੁੱਕਣ ਤੇ ਆ ਰਿਹਾ, ਜਦੋਂ ਜਮਾ ਸੁੱਕ ਗਿਆ ਫੇਰ ਦਿਖਾਵਾਂਗੇ। ਤੇ ਅੱਜ ਵੈਸੇ ਭੂਆ ਥੱਕ ਰਹੀ ਸੀ, ਪਰ ਇਹ ਕਹਿੰਦੀ ਮੈਂ ਜਵਾਬ ਨਹੀਂ ਦਿੱਤਾ ਬਸ।
ਮੈਂ ਕਿਹਾ ਜਵਾਕ ਦਾ ਜੀ ਕਰਦਾ ਹੁੰਦਾ ਫਿਰ। ਫਿਰ ਮੈਨੂੰ ਨਾ ਪਤਾ ਨਹੀਂ ਕਿਉਂ, ਚਾਹੇ ਮੈਂ ਕਿੰਨੀ ਥੱਕੀ ਹੋਵਾਂ, ਜੇ ਕੋਈ ਵੀ ਜਵਾਕ ਮੈਥੋਂ ਕੋਈ ਖਾਣ ਨੂੰ ਚੀਜ਼ ਮੰਗਦਾ, ਜਦ ਮੈਂ ਉਹਨੂੰ ਬਣਾ ਕੇ ਚੀਜ਼ ਦਿੰਦੀ ਹਾਂ, ਮੇਰੇ ਮਨ ਨੂੰ ਸਕੂਨ ਮਿਲਦਾ। ਜਦੋਂ ਖਾਂਦੇ ਨੇ ਮੈਨੂੰ ਖੁਸ਼ੀ ਜਿਹੀ ਹੁੰਦੀ ਹੈ।
ਫਿਰ ਅਸੀਂ ਆਪਦੀਆਂ ਮੰਮੀਆਂ ਕੋਲੇ ਜਾ ਕੇ ਤਾਰੀਫਾਂ ਵੀ ਕਰਦੇ ਹੁੰਦੇ ਆ ਵੀ ਤੁਸੀਂ ਤਾਂ ਐਵੇਂ ਹੀ ਹੋ ਬਸ, ਭੂਆ ਵਧੀਆ ਹੈ, ਸਾਡੇ ਆਖੇ ਤਾਂ ਲੱਗ ਜਾਂਦੀ ਹੈ। ਫਿਰ ਉਹ ਸਾਨੂੰ ਗਾਲਾਂ ਵੀ ਕੱਢਦੀਆਂ ਨੇ
ਭੂਆ ਭੂਆ ਕਰਦੀ ਫਿਰਦੀ। ਉਹ ਤਾਂ ਤੇਰੀ ਮਾਤਾ ਹੈ, ਇਹ ਕੇਸ ਸੰਘਾਤਿਆ ਹੈ ਤੇਰੀ ਮੰਮ ਭੂਆ ਨੇ, ਮੋਟੀ ਭੂਆ ਨੇ ਕੇਸ ਸੰਘਾਤਿਆ ਹੈ ਤੁਹਾਨੂੰ।
ਵਿੱਚ ਬਣਾ। ਹੁਣ ਆਪਾਂ ਤੁਹਾਨੂੰ ਟੇਸਟ ਕਰਕੇ ਦਿਖਾਉਨੇ ਆ। ਟਰਾਈ ਜ਼ਰੂਰ ਕਰਿਓ ਆਪੋ ਆਪਣੇ ਘਰੇ।
ਤੂੰ ਕਿਉਂ ਟੈਨਸ਼ਨ ਲਈ ਆ? ਦੇਖੀ, ਹੋਰ ਗੱਲ ਕਰ ਲੈ, ਬਸ ਮੈਨੂੰ।
ਉਧਰ ਸੀਨ ਚੱਲ ਰਿਹਾ ਤਾਂ ਕਰਕੇ ਅਸੀਂ ਬੋਲ ਨਹੀਂ ਸਕਦੇ।
ਕਿੰਨੇ ਆਏ ਸੀ?
ਇਹ ਆ ਕੁਲਚਾ ਮਹਿਕਮਾ, ਅਸੀਂ ਆ ਸੀਵੀਆਂ ਵਾਲੇ। ਬਹੁਤ ਸਵਾਦ ਬਣੀਆਂ। ਲਓ ਜੀ, ਜਿੱਥੇ ਆਪਾਂ ਨਹਿਰ ਦਾ ਸ਼ੂਟ ਕਰਨ ਆਏ ਆ, ਦੇਖੋ ਲੋਕੇਸ਼ਨ।
ਉਹ ਤੇਰੀ ਕਿਤੇ
ਇਹ ਸੜਕ ਮੇਰੀ ਆਲਵੇਜ਼ ਫੇਵਰੇਟ ਹੈ। ਮਹਿੰਦੀ ਵਾਲੇ ਹੱਥ 'ਚ ਆਪਾਂ ਇੱਕ Song ਲਾਇਆ ਸੀ ਜਦੋਂ, ਉਹ ਸਾਰੇ ਸੀਨ ਜਿਹੜੇ ਕੀਤੇ ਸੀ ਉਹ ਆਪਾਂ ਇੱਥੇ ਹੀ ਕੀਤੇ ਸੀ ਆ ਜੰਗਲ 'ਚ।
ਰੈਡੀ।
ਬਹੁਤ ਸਟਰਗਲ ਹੈ ਇਸ ਲਾਈਨ 'ਚ।
ਥੋੜੀ ਜਿਹੀ।